ਕਹਿੰਦੇ ਹੁੰਦੇ ਆ ਨਾ ਬਾਈ ਵੀ ਕਿਸੇ ਟਾਈਮ canada ਦੀ ਤੂਤੀ ਬੋਲਦੀ ਸੀ ਬਗਾਨੇ ਮੁਲਕਾਂ ਦੇ ਵਿੱਚ। ਜਦੋਂ canada ਦਾ ਨਾਂ ਲਿਆ ਜਾਂਦਾ ਸੀ ਤੇ ਹਰੇਕ ਬੰਦੇ ਦਾ ਜਿਹੜਾ ਉਹ ਡ੍ਰੀਮ ਬਣ ਜਾਂਦਾ ਸੀ। ਹੁਣ ਵੀ ਬਾਈ ਜ਼ਿਆਦਾਤਰ india ਦੇ ਵਿੱਚ ਜਿਹੜੇ ਜਵਾਕ ਨਵਾਂ ਆਉਣਾ ਚਾਹੁੰਦੇ ਆ, ਉਹਨਾਂ ਦਾ ਕਿਤੇ ਨਾ ਕਿਤੇ ਅੱਜ ਦੇ ਟਾਈਮ ਦੇ ਵਿੱਚ ਬਈ ਡ੍ਰੀਮ ਹੀ ਬਣਿਆ ਹੋਇਆ, ਹੈ ਨਾ। ਜਾਂ ਤਾਂ ਡ੍ਰੀਮ ਬਣਿਆ ਹੋਇਆ ਤੇ ਜਾਂ ਬਾਈ ਜੀ ਦੇਖਾ ਦੇਖੀ ਵੀ ਕਹਿ ਦਿੰਦੇ ਆ ਵੀ ਮੇਰਾ ਯਾਰ ਦੋਸਤ ਜਾ ਵੜਿਆ ਜਾਂ ਮੇਰਾ ਰਿਸ਼ਤੇਦਾਰ ਜਾ ਵੜਿਆ। ਤੇ ਆਪਾਂ ਬਾਈ ਜੀ ਉਹਨਾਂ ਨੂੰ ਦੱਸ ਦਈਏ ਵੀ ਜਿਹੜਾ ਤੁਸੀਂ ਉਹ ਆਪਦਾ ਡ੍ਰੀਮ ਆ ਉਹਨੂੰ ਮਾਰ ਲਓਗੇ ਤਾਂ ਵਧੀਆ ਰਹੋਗੇ, ਤੇ ਨਹੀਂ ਬਾਈ ਪਲੱਸ ਟੂ ਕਰਕੇ ਆ ਕੋਈ ਕੰਮ ਧੰਦਾ ਨਾ ਸਿੱਖ ਕੇ ਆਉਣਾ, ਤੁਹਾਡੇ ਲਈ ਜਿਹੜਾ ਉਹ ਆ ਜਿਹੜਾ canada ਆਉਣ ਦਾ ਫੈਸਲਾ ਉਹ ਸਹੀ ਨਹੀਂ ਹੋਊਗਾ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਰਿਸੈਸ਼ਨ ਦਾ ਦੌਰ ਚੱਲ ਰਿਹਾ, ਤੇ ਰਿਸੈਸ਼ਨ ਦੇ ਟਾਈਮ ਦੌਰ ਦੇ ਵਿੱਚ ਜਿਹੜੇ ਨੋਰਮਲ ਕੰਮ ਆ ਜਿਹੜੇ, ਹੈ ਨਾ, ਜਿਹੜੇ ਬੰਦੇ ਨੇ ਕੰਮ ਧੰਦਾ ਨਹੀਂ ਸਿੱਖਿਆ ਹੁੰਦਾ, ਉਹ ਰਿਸੈਸ਼ਨ ਦੇ ਦੌਰ ਦੇ ਵਿੱਚ ਬਈ ਆ ਕੰਮ ਧੰਦੇ ਆ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਆ। ਤੇ ਬਹੁਤ ਸਾਰੇ ਬੰਦੇ ਇਹ ਕਹਿ ਰਹੇ ਆ ਵੀ ਰਿਸੈਸ਼ਨ ਤੋਂ ਬਾਅਦ ਆ ਜਿਹੜੇ ਉਹ ਕੰਮ ਧੰਦੇ ਉਹ ਖੁੱਲ੍ਹ ਜਾਣਗੇ, ਹੈ ਨਾ। ਤਾਂ ਇੱਦਾਂ ਦੇ ਬਾਈ ਜੀ ਸੁਪਨੇ ਪਾਲ ਕੇ ਤੁਸੀਂ ਮੇਰੇ ਹਿਸਾਬ ਨਾਲ ਨਾ ਆਓ। ਹੁਣ ਤੁਸੀਂ ਇਹ ਦੇਖੋ ਵੀ ਇੱਕ ਦੁਕਾਨ ਵਾਲੇ ਨੂੰ ਦੋ ਜਾਂ ਚਾਰ ਬੰਦਿਆਂ ਦੀ ਲੋੜ ਆ, ਉਹਦੇ ਕੋਲ ਦੋ ਚਾਰ ਬੰਦੇ ਆਟੋਮੈਟਿਕ ਹੈਗੇ ਆ, ਪਹਿਲਾਂ ਹੀ ਹੈਗੇ ਆ। ਤੇ ਤੁਸੀਂ ਕਿਵੇਂ ਕਹਿ ਸਕਦੇ ਆ ਯਾਰ ਵੀ ਸਰਕਾਰ ਬਦਲਣ ਨਾਲ ਜਾਂ ਕੋਈ ਥੋੜ੍ਹਾ ਜਿਹਾ ਹਾਲਾਤ ਬਦਲਣ ਨਾਲ ਆ ਜਿਹੜਾ ਉਹ ਬੰਦੇ ਚਾਰ ਦੀ ਬਜਾਏ ਉਹ ਛੇ ਬੰਦੇ ਰੱਖ ਲੂ ਜਾਂ ਅੱਠ ਬੰਦੇ ਰੱਖ ਲੂ, ਇਹ ਕਿਵੇਂ ਹੋ ਸਕਦਾ ਹੈਗਾ, ਹੈ ਨਾ? ਤੇ ਇੱਦਾਂ ਦੀਆਂ ਕਾ ਕਿਆਸਵਾਈਆਂ ਲਾ ਕੇ ਤੁਸੀਂ ਜਿਹੜਾ ਆਪਦਾ ਫਿਊਚਰ ਆ ਉਹ ਤਬਾਹ ਨਾ ਕਰੋ canada ਆ ਕੇ। ਕਿਉਂਕਿ ਮੈਂ ਫਿਊਚਰ ਹੀ ਕਹੂੰਗਾ, ਕਿਉਂਕਿ ਪਲੱਸ ਟੂ ਦੀ ਉਮਰ ਹੁੰਦੀ ਆ, ਕੋਈ ਚੰਗੀ ਬੰਦੇ ਨੇ ਪੜ੍ਹਾਈ ਵੀ ਕਰਨੀ ਹੁੰਦੀ ਆ ਤੇ ਆਪਦੇ ਆਪ ਨੂੰ ਜਿਹੜਾ ਇੱਕ ਸਫਲ ਇਨਸਾਨ ਦੇ ਤੌਰ 'ਤੇ ਵੀ ਜਿਹੜਾ ਉਹ ਪੇਸ਼ ਕਰਨਾ ਹੁੰਦਾ। ਪਰ ਹੁਣ ਤੁਸੀਂ ਜੇ ਮੰਨ ਲਾ ਨੋਰਮਲ ਪਲੱਸ ਟੂ ਕਰਕੇ ਆ ਜਾਂਦੇ ਹੋ, ਕੋਈ ਚੱਜ ਦਾ ਕੋਰਸ ਵੀ ਤੁਹਾਡੇ ਕੋਲ ਨਹੀਂ ਹੁੰਦਾ, ਤੇ ਤੁਸੀਂ ਇਹ ਗੱਲ ਬਾਈ ਜੀ ਭੁੱਲ ਜਾਓ ਵੀ ਤੁਸੀਂ ਇੱਥੇ ਆ ਕੇ ਆਪਦਾ ਕੋਈ ਵਧੀਆ ਫਿਊਚਰ ਆ ਜਿਹੜਾ ਉਹ ਬਣਾ ਲਓਗੇ। ਠੀਕ ਆ, ਵੱਧ ਤੋਂ ਵੱਧ ਕੋਈ ਇੱਕ ਅੱਧੀ ਦੁਕਾਨ ਖੋਲ੍ਹ ਲਓਗੇ, ਤੇ ਬਾਈ ਜੀ ਦੁਕਾਨ ਜਿਹੜੀ ਜਿੰਨੇ ਕੁ ਦੀ ਤੁਸੀਂ ਇੱਥੇ ਦੁਕਾਨ ਖੋਲ੍ਹੋਗੇ, ਉਦੋਂ ਜ਼ਿਆਦਾ ਦੀ ਤੁਸੀਂ ਆਪਦੀ ਜਿਹੜੀ india ਦੇ ਵਿੱਚ ਉਹ ਜ਼ਮੀਨ ਹੀ ਛੱਡ ਕੇ ਆਏ ਹੋਵੋਗੇ, ਹੈ ਨਾ। ਤੇ ਮੈਨੂੰ ਲੱਗਦਾ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਜਵਾਕ ਆਉਣਾ ਚਾਹੁੰਦੇ ਅੱਜ ਦੇ ਟਾਈਮ ਦੇ ਵਿੱਚ, ਤਾਂ ਉਹ ਆਪਦਾ ਫਿਊਚਰ ਆ ਜਿਹੜਾ ਉਹ ਖਰਾਬ ਕਰ ਰਹੇ ਆ। ਤੇ ਉਹਨਾਂ ਬੱਚਿਆਂ ਨੂੰ ਜਿਹੜਾ ਉਹ ਸਮਝਣ ਦੀ ਲੋੜ ਹੈਗੀ ਆ। ਤੇ ਤੁਸੀਂ ਇਹਨੂੰ ਆਪਦਾ ਜਿਹੜਾ ਕਿਸੇ ਦੇ ਮਗਰ ਲੱਗ ਕੇ ਨਾ ਆਓ, ਹੈ ਨਾ, ਪੂਰੀ ਜਿਹੜੀ ਸਟੱਡੀ ਕਰਕੇ ਆਓ ਵੀ ਤੁਸੀਂ ਇੱਥੇ ਕੀ ਕਰ ਸਕਦੇ ਹੋ, ਕੀ ਤੁਹਾਨੂੰ ਇੱਥੇ ਜਿਹੜਾ ਉਹ ਕਰਨਾ ਚਾਹੀਦਾ ਹੈਗਾ, ਜਾਂ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਪਦੇ ਜਿਹੜੇ ਰਿਸ਼ਤੇਦਾਰਾਂ ਨਾਲੋਂ ਜਾਂ ਆਪਦੇ ਯਾਰਾਂ ਬੇਲੀਆਂ ਨਾਲੋਂ ਵੱਖਰਾ ਤੁਸੀਂ ਆ ਕੇ canada ਦੇ ਵਿੱਚ ਕੀ ਕਰਨਾ ਚਾਹੁੰਦੇ ਹੋ, ਹੈ ਨਾ। ਇੱਦਾਂ ਦੀ ਬਾਈ ਜੀ ਸਟੱਡੀ ਕਰਕੇ ਆਉਂਗੇ ਤਾਂ ਹੋ ਸਕਦਾ ਵੀ ਆ ਤੁਹਾਡਾ ਕੁਛ ਆ ਜਿਹੜਾ ਉਹ ਜ਼ਿੰਦਗੀ ਦੇ ਵਿੱਚ ਬਣ ਜੇ। ਤੇ ਨਹੀਂ ਬਾਈ ਜੀ, ਜਿੰਨੇ ਪੈਸੇ ਤੁਸੀਂ ਲਾ ਕੇ ਆਉਂਗੇ ਤੇ ਜੇ ਕੁਛ ਸਿੱਖ ਕੇ ਨਾ ਆਏ ਤਾਂ ਹੋ ਸਕਦਾ ਵੀ ਤੁਹਾਡੇ ਤੋਂ ਉਹ ਵੀ ਜਿਹੜੇ ਆ ਉਹ ਪੂਰੇ ਨਾ ਕੀਤੇ ਜਾਣ। ਤੇ ਇੱਦਾਂ ਦੀਆਂ ਗੱਲਾਂ ਬਾਤਾਂ ਬਾਈ ਜੀ ਹੁਣ ਜਿਹੜਾ ਕੈਨੇਡਾ ਦੇ ਮਾਹੌਲ ਦੇ ਵਿੱਚ ਬਣੀਆਂ ਪਈਆਂ, ਤੇ ਗੱਲ ਬਾਈ ਜੀ ਤੁਹਾਡੇ ਸਮਝਣ ਦੀ ਆ।